ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਝ ਮਹੱਲਾ ਤੀਜਾ। ਅੰਮ੍ਰਿਤ ਵਰਸੈ ਸਹਿਜ ਸੁਭਾਏ, ਗੁਰਮੁਖ ਵਿਰਲਾ ਕੋਈ ਜਾਣ ਪਾਏ। ਅੰਮ੍ਰਿਤ ਪੀ ਸਦਾ ਤ੍ਰਿਪਤਾਸੇ, ਕਰ ਕਿਰਪਾ ਤ੍ਰਿਸ਼ਨਾ ਬੁਝਾਵਣਿਆ।
ਹਾਂ, ਇੱਥੇ ਪੂਲਾ ਹੀ ਬੋਲਣਾ ਹੈ। ਕਰ ਕਿਰਪਾ ਤ੍ਰਿਸ਼ਨਾ ਬੁਝਾਵਣਿਆ।
ਹਉ ਵਾਰੀ ਜੀਉ ਵਾਰੀ, ਗੁਰਮੁਖ ਅੰਮ੍ਰਿਤ ਪੀਆਵਣਿਆ। ਰਸਨਾ ਰਸ ਚਾਖ ਸਦਾ ਰਹਿ ਰੰਗ ਰਾਤੀ।
ਹਾਂਜੀ, ਰਸਨਾ ਰਸ ਚਾਖ ਸਦਾ ਰਹਿ ਰੰਗ ਰਾਤੀ।
ਸਹਜੇ ਹਰ ਜੀ ਸਾਜੇ ਹਰ ਗੁਣ ਗਾਵਣਿਆ।
ਹਾਂਜੀ, ਸਹਜੇ ਹਰ ਗੁਣ ਗਾਵਣਿਆ।
ਰਹਾਉ। ਗੁਰ ਪ੍ਰਸਾਦੀ ਸਹਿਜ ਕੋ ਪਾਏ।
ਹਾਂਜੀ, ਗੁਰ ਪ੍ਰਸਾਦੀ ਸਹਿਜ ਕੋ ਪਾਏ।
ਦੁਬਿਧਾ ਮਾਰੇ ਦੁਬਿਧਾ ਮਾਰੇ ਇਕਸ ਸਿਉ ਲਿਵ ਲਾਏ। ਨਦਰ ਕਰੇ ਤਾ ਹਰ ਗੁਣ ਗਾਵੈ, ਨਦਰੀ ਸੱਚ ਸਮਾਵਣਿਆ। ਸਭਨਾ ਉੱਪਰ ਨਦਰ ਪ੍ਰਭ ਕੇ ਤੇਰੀ, ਕਿਸੈ ਥੋੜੀ ਕਿਸੈ ਹੈ ਘਣੇਰੀ। ਤੁਝ ਤੇ ਬਾਹਰ ਕਿਛੂ ਨਾ ਹੋਵੈ, ਤੁਝ
ਤੋਜ ਤੇ ਤੋਜ ਤੇ ਬਾਹਰ ਕਿਛ ਨਾ ਹੋਵੈ।
ਤੁਝ ਤੇ ਬਾਹਰ ਕਿਛ ਨਾ ਹੋਵੈ, ਗੁਰਮੁਖ ਸੋਝੀ ਪਾਵਣਿਆ। ਗੁਰਮੁਖ ਤਤ ਹੈ ਵਿਚਾਰਾ,
ਗੁਰਮੁਖ ਤਤ ਹੈ ਵਿਚਾਰਾ।
ਗੁਰਮੁਖ ਤਤ ਹੈ ਵਿਚਾਰਾ। ਅੰਮ੍ਰਿਤ ਭਰੇ ਤੇਰੇ ਭੰਡਾਰਾ। ਬਿਨ ਸਤਿਗੁਰ ਸੇਵੇ ਕੋਈ ਨਾ ਪਾਵੈ, ਗੁਰ ਕਿਰਪਾ ਤੇ ਪਾਵਣਿਆ। ਸਤਿਗੁਰ ਸੇਵੈ ਸੋ ਜਾਨ ਸੋ ਹੈ,
ਸਤਿਗੁਰ ਸੇਵੈ ਸੋ ਜਨ, ਇੱਥੇ ਠਮਕ ਲੱਗੇਗੀ, ਸੋ ਹੈ।
ਸਤਿਗੁਰ ਸੇਵੈ ਸੋ ਜਾਨ ਸੋ ਹੈ। ਅੰਮ੍ਰਿਤ ਨਾਮ ਅੰਤਰ ਮਨ ਮੋਹੈ। ਅੰਮ੍ਰਿਤ ਮਨ ਤਨ ਬਾਣੀ ਰਤਾ,
ਅੰਮ੍ਰਿਤ ਮਨ ਤਨ ਬਾਣੀ ਰਤਾ।
ਅੰਮ੍ਰਿਤ ਮਨ ਤਨ ਬਾਣੀ ਰਤਾ। ਅੰਮ੍ਰਿਤ ਸਹਿਜ ਸੁਣਾਵਣਿਆ। ਮਨਮੁਖ ਭੂਲਾ ਦੂਜੈ ਭਾਏ ਖੁਆਏ। ਨਾਮ ਨ ਲੇਵੈ ਮਰੈ ਬਿਖ ਖਾਏ। ਅਨ ਦਿਨ ਸਦਾ ਵਿਸ਼ਟਾ ਮਹਿ ਵਾਸਾ, ਬਿਨ ਸੇਵਾ ਜਨਮ ਗਵਾਵਣਿਆ। ਅੰਮ੍ਰਿਤ ਪੀਵੈ
ਅੰਮ੍ਰਿਤ ਪੀਵੈ।
ਅੰਮ੍ਰਿਤ ਪੀਵੈ ਜਿਸਨੋ ਆਪ ਪੀਆਏ। ਗੁਰ ਪ੍ਰਸਾਦੀ ਸਹਿਜ ਲਿਵ ਲਾਏ। ਪੂਰਨ ਪੂਰ ਰਹਿਆ ਸਭ ਆਪੇ,
ਪੂਰਨ ਪੂਰ ਰਹਿਆ ਸਭ ਆਪੇ, ਪੂਰਨ ਤੇ ਯਮਕ ਲੱਗੇਗੀ।
ਪੂਰਨ ਪੂਰ ਰਹਿਆ ਸਭ ਆਪੇ। ਗੁਰਮਤਿ ਨਦਰੀ ਆਵਣਿਆ।
ਆਪੇ ਆਪ ਨਿਰੰਜਨ ਸੋਈ।
ਨਿਰੰਜਨ ਜੱਜਾ ਜਿਹੜਾ ਸ਼ੁੱਧ ਉਚਾਰਨ ਕਰਨਾ, ਆਪੇ ਆਪ ਨਿਰੰਜਨ ਸੋਈ।
ਆਪੇ ਆਪ ਨਿਰੰਜ ਨਿਰੰਜਨ ਸੋਈ, ਜਿਨ ਸਿਰਜੀ ਤਿਨ ਆਪੇ ਗੋਈ। ਨਾਨਕ ਨਾਮ ਸਮਾਲ ਸਦਾ ਤੂੰ, ਸਹਜੇ ਸਾਚ ਸਮਾਵਣਿਆ।
ਮਾਝ ਮਹੱਲਾ ਤੀਜਾ। ਸੇ ਸੱਚ ਲਾਗੇ ਜੋ ਤੁਧ ਭਾਏ।
ਸੇ ਸੱਚ ਲਾਗੇ ਜੋ ਤੁਧ ਭਾਏ।
ਸਦਾ ਸੱਚ ਸੇਵਹਿ ਸਹਿਜ ਸੁਭਾਏ। ਸੱਚਾ ਸ਼ਬਦ ਸੱਚਾ ਸਾਲਾਹੀ, ਸੱਚਾ ਮੇਲ ਮਿਲਾਵਣਿਆ। ਹਉ ਵਾਰੀ ਜੀਉ ਵਾਰੀ ਸੱਚ ਸਲਾਹਣ ਸੱਚ ਸਾਲਾਹਣਿਆ। ਸੱਚ ਧਿਆਇਨ ਸੇ ਸੱਚ ਰਾਤੇ, ਸੱਚੇ ਸੱਚ ਸਮਾਵਣਿਆ। ਰਹਾਉ। ਜਹ ਦੇਖਾ ਸੱਚ ਸਭਨੀ ਥਾਈ, ਗੁਰ ਪ੍ਰਸਾਦੀ ਮਨ ਵਸਾਈ। ਤਨ ਸੱਚਾ ਰਸਨਾ ਸੱਚ ਰਾਤੀ, ਸੱਚ ਸੁਣ ਆਖ ਵਖਾਣੜਿਆ। ਮਨ
ਵਖਾਨਣਿਆ, ਨਣਿਆ ਪਹਿਲਾ ਨੰਨਾ ਹੈ ਨਾ। ਸੱਚ ਸੁਣ ਆਖ ਵਖਾਨਣਿਆ।
ਤਨ ਸੱਚਾ ਰਸਨਾ ਸੱਚ ਰਾਤੀ, ਸੱਚ ਸੁਣ ਆਖ ਵਖਾਨੜਿਆ। ਮਨਸਾ ਮਾਰ ਸੱਚ ਸਮਾਣੀ, ਇਨ ਇਨ ਮਨ ਡੀਠੀ ਸਭ ਆਵਣ ਜਾਣੀ। ਸਤਿਗੁਰ ਸੇਵੇ ਸਦਾ ਮਨ ਨਿਹਚਲ, ਨਿਜ ਘਰ ਵਾਸਾ ਪਾਵਣਿਆ। ਗੁਰ ਕੈ ਸ਼ਬਦ ਹਿਰਦੈ ਦਿਖਾਇਆ, ਮਾਇਆ ਮੋਹ ਸ਼ਬਦ ਜਲਾਇਆ। ਸੱਚੋ ਸੱਚਾ ਵੇਖ ਸਾਲਾਹੀ, ਗੁਰ ਸਬਦੀ ਸੱਚ ਪਾਵਣਿਆ। ਜੋ ਸੱਚ ਰਾਤੇ ਤਿਨ ਸੱਚੀ ਲਿਵ ਲਾਗੀ, ਹਰ ਨਾਮ ਸਮਾਲਹਿ ਸੇ ਵਡ ਭਾਗੀ।
ਹਰ ਨਾਮ ਸਮਾਲਹਿ ਸੇ ਵੱਡ ਭਾਗੀ।
ਹਰ ਨਾਮ ਸਮਾਲਹਿ ਸੇ ਵਡ ਭਾਗੀ, ਸੱਚਾ ਸ਼ਬਦ ਆਪ ਮਿਲਾਏ।
ਜਦੋਂ ਆਪਾਂ ਨਖੇਰ ਕੇ ਪਾਠ ਪੜ੍ਹਦੇ ਆ ਨਾ, ਉਹ ਸਪਸ਼ਟ ਹੋ ਜਾਂਦਾ। ਸੇ ਵੱਡ ਭਾਗੀ, ਸੇਵ ਐ ਇਕੱਠਾ ਹੋ ਜਾਂਦਾ। ਸੇ ਨੂੰ ਜਦੋਂ ਥੋੜਾ ਜਿਹਾ ਨਖੇਰ ਦਾਂਗੇ ਤਾਂ ਸਪਸ਼ਟ ਹੋ ਜਾਏਗਾ। ਹਰ ਨਾਮ ਸਮਾਲੈ ਸੇ ਵੱਡ ਭਾਗੀ।
ਸੱਚਾ ਸ਼ਬਦ ਆਪ ਮਿਲਾਏ, ਸਤ ਸੰਗਤ ਸੱਚ ਗੁਣ ਗਾਵਣਿਆ। ਲੇਖਾ ਪੜੀਐ ਜੇ ਲੇਖੇ ਵਿੱਚ ਹੋਵੈ, ਉਹ ਅਗਮ ਅਗੋਚਰ ਸਭ
ਉਹ ਅਗਮ ਅਗੋਚਰ।
ਉਹ ਅਗਮ ਅਗੋਚਰ ਸ਼ਬਦ ਸੁਧ ਹੋਵੈ। ਅਨ ਦਿਨ ਸੱਚ ਸ਼ਬਦ ਸਾਲਾਹੀ, ਹੋਰ ਕੋਇ ਨਾ ਕੀਮਤ ਪਾਵਣਿਆ।
ਪੜ ਪੜ ਥਾਕੇ ਸਾਂਤ ਨ ਆਈ।
ਹਾਂ, ਇਹ ਪੜ ਪੜ ਭਾਰੇ ਪਦ ਉਚਾਰਨ ਕਰਨੇ ਹਨ, ਪੜ ਪੜ ਨਹੀਂ ਕਹਿਣਾ ਹੈ। ਪੜ ਪੜ ਥਾਕੇ ਸਾਂਤ ਨ ਆਈ।
ਤ੍ਰਿਸ਼ਨਾ ਜਾਲੇ ਸੁਧ ਨ ਕਾਈ। ਬਿਖ ਵਿਹਾਜਹਿ ਬਿਖ ਮੋਹ ਪਿਆਸੇ।
ਇੱਥੇ ਵਿਹਾਜਹਿ ਨਹੀਂ ਹੈ, ਇੱਥੇ ਬੱਬੇ ਦੇ ਨਾਲ ਹੈ। ਬੇਖ ਬਿਹਾਜਹਿ ਬੇਖ ਮੋਹ ਪਿਆਸੇ।
ਬਿਖ ਬਿਹਾਜਹਿ ਬਿਖ ਮੋਹ ਪਿਆਸੇ, ਕੂੜ ਬੋਲ ਬਿਖ ਖਾਵਣਿਆ। ਗੁਰ ਪ੍ਰਸਾਦੀ ਏਕੋ ਜਾਣਾ, ਦੂਜਾ ਮਾਰ ਮਨ ਸੱਚ ਸਮਾਣਾ। ਨਾਨਕ ਏਕੋ ਨਾਮ ਵਰਤੈ ਮਨ ਅੰਤਰ।
ਨਾਨਕ ਏਕੋ ਨਾਮ ਵਰਤੈ ਮਨ ਅੰਤਰ।
ਨਾਨਕ ਏਕੋ ਨਾਮ ਵਰਤੈ ਮਨ ਅੰਤਰ, ਗੁਰ ਪ੍ਰਸਾਦੀ ਪਾਵਣਿਆ।
ਵਾਹਿਗੁਰੂ ਸਾਹਿਬ ਜੀ। ਮਾਝ ਮਹੱਲਾ ਤੀਜਾ। ਵਰਨ ਰੂਪ ਵਰਤਹਿ ਸਭ ਤੇਰੇ, ਮਰ ਮਰ ਜੰਮਹਿ ਫੇਰ ਪਵਹਿ ਘਨੇਰੇ। ਤੂੰ ਏਕੋ ਨਿਹਚਲ ਅਗਮ ਅਪਾਰਾ, ਗੁਰਮਤੀ ਬੂਝ ਬੁਝਾਵਣਿਆ।
ਬੁੱਝਾਵਣਿਆ ਪਦ ਜਿਹੜਾ ਕਸ ਕੇ ਉਚਾਰਨ ਕਰਨਾ।
ਗੁਰਮਤੀ ਬੂਝ ਬੁਝਾਵਣਿਆ। ਹਉ ਵਾਰੀ ਜੀਉ ਵਾਰੀ, RAM ਨਾਮ ਮਨ ਵਸਾਵਣਿਆ। ਤਿਸ ਰੂਪ ਨਾ ਦੇਖਿਆ ਵਰਨ ਨਾ ਕੋਈ, ਗੁਰਮਤੀ ਆਪ ਬੁਝਾਵਣਿਆ। ਰਹਾਉ। ਸਭ ਏਕਾ ਜੋਤ ਜਾਣੈ ਜੇ ਕੋਈ, ਸਤਿਗੁਰ ਸੇਵਿਐ ਪ੍ਰਗਟ ਹੋਈ। ਗੁਪਤ ਪ੍ਰਗਟ ਵਰਤੈ ਸਭ ਥਾਈ, ਜੋਤੀ ਜੋਤ ਮਿਲਾਵਣਿਆ। ਤਿਸਨਾ ਅਗਣ ਜਲੈ ਸੰਸਾਰਾ।
ਇੱਥੇ ਤਿਸਨਾ ਹੀ ਪਦ ਆਇਆ ਹੈ। ਬਹੁਤ ਥਾਵਾਂ ਦੇ ਉੱਤੇ ਤ੍ਰਿਸ਼ਨਾ ਆਉਂਦਾ, ਹੇਠਾਂ ਰਾਰਾ ਲੱਗਿਆ ਹੁੰਦਾ, ਇਸ ਕਰਕੇ ਇੱਥੇ ਤਿਸਨਾ ਉਚਾਰਨ ਕਰਨਾ, ਤ੍ਰਿਸ਼ਨਾ ਨਹੀਂ ਕਹਿ ਦੇਣਾ। ਕਈ ਵਾਰ ਆਪਾਂ ਤ੍ਰਿਸ਼ਨਾ ਕਹਿ ਜਾਂਦੇ ਆ, ਪਰ ਇੱਥੇ ਉਚਾਰਨ ਕਰਨਾ ਤਿਸਨਾ ਅਗਨ ਜਲੈ ਸੰਸਾਰਾ।
ਲੋਭ ਅਭਿਮਾਨ ਬਹੁਤ ਅਹੰਕਾਰਾ, ਮਰ ਮਰ ਜਨਮੈ ਪਤ ਗਵਾਏ।
ਆਪਣੀ ਇਹ ਵਿਸਰਾਮ ਯਾਦ ਰੱਖਣ ਵਾਲਾ ਹੈ। ਮਰ ਮਰ ਜਨਮੈ ਪਤ ਗਵਾਏ ਆਪਣੀ, ਬਿਰਥਾ ਜਨਮ ਗਵਾਵਣਿਆ।
ਮਰ ਮਰ ਜਨਮੈ ਪਤ ਗਵਾਏ ਆਪਣੀ, ਬਿਰਥਾ ਜਨਮ ਗਵਾਵਣਿਆ। ਗੁਰ ਕਾ ਸ਼ਬਦ ਕੋ ਵਿਰਲਾ ਬੂਝੈ, ਆਪ ਮਾਰੇ ਤਾ ਤ੍ਰਿਭਵਨ ਸੂਝੈ। ਫਿਰ ਉਹ ਮਰੈ ਨਾ ਮਰਣਾ ਹੋਵੈ, ਸਹਜੇ ਸਚ ਸਮਾਵਣਿਆ। ਮਾਇਆ ਮਹਿ ਫਿਰ ਚਿਤ ਨ ਲਾਏ, ਗੁਰ ਕੈ ਸ਼ਬਦ ਸਦ ਰਹੈ ਸਮਾਏ।
ਸਾਧ ਰਹੈ ਸਮਾਏ, ਸਾਧ ਪੋਲਾ ਹੀ ਉਚਾਰਨ ਕਰਨਾ।
ਗੁਰ ਕੈ ਸ਼ਬਦ ਸਦ ਰਹੈ ਸਮਾਏ। ਸਚ ਸਲਾਹੇ ਸਭ ਘਟ ਅੰਤਰ, ਸੱਚੋ ਸੱਚ ਸੁਹਾਵਣਿਆ। ਸਚ ਸਾਲਾਹੀ ਸਦਾ ਹਜੂਰੇ, ਗੁਰ ਕੈ ਸ਼ਬਦ ਰਹਿਆ ਭਰਪੂਰੇ। ਗੁਰ ਪ੍ਰਸਾਦੀ ਸਚ ਨਦਰੀ ਆਵੈ, ਸੱਚੇ ਹੀ ਸੁਖ ਪਾਵਣਿਆ। ਸਚ ਮਨ ਅੰਦਰ ਰਹਿਆ ਸਮਾਏ।
ਸੱਚ ਇੱਥੇ ਵਿਸਰਾਮ ਲੱਗ ਜਾਏਗਾ। ਸੱਚ ਮਨ ਅੰਦਰ ਰਹਿਆ ਸਮਾਏ।
ਸੱਚ ਮਨ ਅੰਦਰ ਰਹਿਆ ਸਮਾਏ। ਸਦਾ ਸੱਚ ਨਿਹਚਲ ਆਵੈ ਨਾ ਜਾਏ। ਸੱਚੇ ਲਾਗੈ ਸੋ ਮਨ ਨਿਰਮਲ, ਗੁਰਮਤੀ ਸੱਚ ਸਮਾਵਣਿਆ। ਸੱਚ ਸਾਲਾਹੀ ਅਵਰ ਨ ਕੋਈ, ਜਿਤ ਸੇਵਿਐ ਸਦਾ ਸੁਖ ਹੋਈ। ਨਾਨਕ ਨਾਮ ਰਤੇ ਵਿਚਾਰੀ, ਸੱਚੋ ਸੱਚ ਕਮਾਵਣਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।